Mohali ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦੇ ਸੈਂਪਲ ਫੇਲ ਹੋਏ ਨੇ, ਤਾਂ ਹੁਣ ਪੀਣ ਯੋਗ ਪਾਣੀ ਵੀ ਨਹੀਂ ਰਿਹਾ।
बीमार हो गए काफ़ी लोग, पूरी बिल्डिंग मेरी बीमार हो गई।
ਵੀ ਇੱਥੇ ਹਫਤਾ ਇੱਕ ਹੋ ਗਿਆ ਰੌਲਾ ਪੈਂਦੇ ਨੂੰ, ਦਸਤ ਦਾ, ਹੈਜੇ ਦੀ ਬਿਮਾਰੀ ਫੈਲ ਕੇ ਦੋ ਬੱਚੇ, ਇੱਕ ਬੱਚਾ ਸ਼ਾਇਦ, ਦੋ ਬੱਚੇ ਮਰੇ ਆ ਸ਼ਾਇਦ ਪ੍ਰਵਾਸੀ ਮਜ਼ਦੂਰਾਂ ਦੇ ਨੇ।
ਕਿ ਪਾਣੀ ਦੇ ਨਾਲ ਭਿਆਨਕ ਬਿਮਾਰੀਆਂ ਲੱਗ ਪਈਆਂ ਨੇ, ਕਾਫੀ ਲੋਕ ਬਿਮਾਰ ਹੋਏ ਨੇ, ਡਾਇਰੀਆ ਤੇ ਹੈਜ਼ਾ ਫੈਲ ਰਿਹਾ। ਦੱਸਿਆ ਜਾ ਰਿਹਾ ਕਿ ਜੋ ਪਾਣੀ ਟੂਟੀਆਂ ਦੇ ਵਿੱਚ ਆਉਂਦਾ ਉਹ ਸੀਵਰੇਜ ਦੇ ਵਿੱਚ ਮਿਕਸ ਹੋ ਕੇ ਆ ਰਿਹਾ।
पानी वो नहीं आ रहा है, कचरा वाला पानी आ रहा है, पानी की दिक्कत।
मगर हमारे पड़ोस में काफ़ी बच्चे बीमार हो गए।
ਪਾਣੀ ਕਿੰਨਾ ਖਰਾਬ ਹੈ?
खराब आता है, एकदम पीला पानी आता है, सिकवर के जैसा।
ਉਹਨਾਂ ਇਲਾਕਿਆਂ ਦਾ ਅਸੀਂ ਕੁੰਬੜਾ ਦੇ ਵਿੱਚ ਮੌਜੂਦ ਹਾਂ, ਤਾਂ ਕੁੰਬੜਾ ਦੇ ਵਿੱਚ ਪਾਣੀ ਦੇ ਟੈਂਕਰ ਦੇ ਜ਼ਰੀਏ ਲੋਕਾਂ ਨੂੰ ਪੀਣ ਵਾਲਾ ਪਾਣੀ ਹੈ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ। ਕਾਫੀ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਏ ਨੇ।
ਇਸੇ ਤਰ੍ਹਾਂ ਗੱਲ ਇਹ ਹੈ ਵੀ ਜਿਹੜੀ ਸੀਵਰੇਜ ਹੈ ਉਹ ਤਕਰੀਬਨ 2007 ਤੋਂ ਪਹਿਲਾਂ ਪਈ ਵੀ ਹੈ। ਉਹ ਸਿਰਫ 5000 ਦੀ ਆਬਾਦੀ ਨਾਲ ਉਸ ਆਪਣੇ ਪਿੰਡ ਦੀ ਪੰਚਾਇਤ ਨੇ ਸੀਵਰੇਜ ਪਾਈ ਤੀ। ਹੁਣ ਜਿਹੜੀ ਆਬਾਦੀ ਹੈ ਪਿੰਡ ਦੀ 40-50 ਹਜ਼ਾਰ ਦੇ ਨੇੜੇ ਹੋ ਗਈ ਹੋਊਗੀ। ਉਸੇ ਸੀਵਰੇਜ ਨਾਲ ਜਦੋਂ ਨਾਲੇ ਜਿਹੜੇ ਹੈ ਓਵਰਫਲੋ ਚੱਲਦੇ ਆ, ਜਗ੍ਹਾ ਜਗ੍ਹਾ ਬਾਰ-ਬਾਰ ਸਫਾਈ ਕਰਨੀ, ਛੋਟੇ ਪਾਈਪ ਪਾਣੇ ਕਰਕੇ ਇੰਨੀ ਆਬਾਦੀ ਸਾਂਭਦੀ ਨਹੀਂ ਹੈ। ਹਰ ਇੱਕ ਵਿਅਕਤੀ ਨੇ, ਕਿਸੇ ਨੇ 50 ਕਮਰੇ, ਕਿਸੇ ਨੇ 40, ਜਿਹੜੇ ਪੀਜੀ ਵਾਲੇ ਆ ਉਹ ਬਾਹਰ ਰਹਿ ਰਹੇ ਆ।
Mohali ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦੇ ਸੈਂਪਲ ਫੇਲ ਹੋਏ ਨੇ, ਤਾਂ ਹੁਣ ਪੀਣ ਯੋਗ ਪਾਣੀ ਵੀ ਨਹੀਂ ਰਿਹਾ। ਉਹਨਾਂ ਇਲਾਕਿਆਂ ਦਾ ਅਸੀਂ ਕੁੰਬੜਾ ਦੇ ਵਿੱਚ ਮੌਜੂਦ ਹਾਂ, ਤਾਂ ਕੁੰਬੜਾ ਦੇ ਵਿੱਚ ਪਾਣੀ ਦੇ ਟੈਂਕਰ ਦੇ ਜ਼ਰੀਏ ਲੋਕਾਂ ਨੂੰ ਪੀਣ ਵਾਲਾ ਪਾਣੀ ਹੈ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ। ਕਾਫੀ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਏ ਨੇ, ਡਾਇਰੀਆ ਫੈਲ ਰਿਹਾ, ਹੈਜ਼ਾ ਫੈਲ ਰਿਹਾ ਤੇ ਅਧਿਕਾਰੀ ਵੀ ਹਰਕਤ ਦੇ ਵਿੱਚ ਨੇ। ਤਾਂ ਇਸੇ ਦੌਰਾਨ ਹੁਣ ਨਗਰ ਨਿਗਮ ਨੇ ਪਾਣੀ ਦੇ ਟੈਂਕਰ ਨੇ ਜਿਹੜੇ ਇਸ ਇਲਾਕੇ ਦੇ ਵਿੱਚ ਭੇਜੇ ਨੇ, ਤਾਂ ਹੁਣ ਟੈਂਕਰਾਂ ਦੇ ਰਾਹੀਂ ਪਾਣੀ ਜਿਹੜਾ ਗੁਜ਼ਾਰਾ ਕੀਤਾ ਜਾ ਰਿਹਾ ਪਾਣੀ ਦੇ ਨਾਲ, ਤਾਂ ਪਾਣੀ ਸਾਫ਼ ਸੁਥਰਾ ਮੁਹੱਈਆ ਕਰਵਾਇਆ ਜਾ ਰਿਹਾ। ਇਸ ਇਲਾਕੇ ਦਾ ਪਾਣੀ ਬਿਲਕੁਲ ਨਾ ਪੀਣ ਯੋਗ ਪਾਇਆ ਗਿਆ ਹੈ, ਤਾਂ ਇਸ ਕਰਕੇ ਲੋਕਾਂ ਨੂੰ ਭਿਆਨਕ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਤੇ ਲੋਕ ਇਸ ਟੈਂਕਰ ਦੇ ਸਹਾਰੇ ਆਪਣੀ ਜ਼ਿੰਦਗੀ ਹੁਣ ਪਾਣੀ ਪੀਣ ਦੇ ਲਈ ਬਤੀਤ ਕਰ ਰਹੇ ਨੇ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕੁੰਬੜਾ ਦੀਆਂ ਇਹ ਤਸਵੀਰਾਂ ਨੇ। ਤਾਂ ਕੁਝ ਮਹਿਲਾਵਾਂ ਨੇ ਜਿਹੜੀਆਂ ਇਸ ਟੈਂਕਰ ਦੇ ਉਹ ਪਾਣੀ ਭਰਦੀਆਂ ਹੋਈਆਂ ਨਜ਼ਰ ਆ ਰਹੀਆਂ। ਦੱਸਿਆ ਜਾ ਰਿਹਾ ਕਿ ਕਈ ਦਿਨਾਂ ਤੋਂ ਇਸੇ ਟੈਂਕਰ ਦੇ ਸਹਾਰੇ ਇਹ ਲੋਕ ਹੁਣ ਹੋ ਗਏ ਨੇ, ਕਿਉਂਕਿ ਪਾਣੀ ਦੇ ਨਾਲ ਭਿਆਨਕ ਬਿਮਾਰੀਆਂ ਲੱਗ ਪਈਆਂ ਨੇ, ਕਾਫੀ ਲੋਕ ਬਿਮਾਰ ਹੋਏ ਨੇ, ਡਾਇਰੀਆ ਤੇ ਹੈਜ਼ਾ ਫੈਲ ਰਿਹਾ। ਦੱਸਿਆ ਜਾ ਰਿਹਾ ਕਿ ਜੋ ਪਾਣੀ ਟੂਟੀਆਂ ਦੇ ਵਿੱਚ ਆਉਂਦਾ ਉਹ ਸੀਵਰੇਜ ਦੇ ਵਿੱਚ ਮਿਕਸ ਹੋ ਕੇ ਆ ਰਿਹਾ ਤੇ ਉਸ ਦੇ ਪੱਧਰ ਤੇ ਵੀ ਅਧਿਕਾਰੀ ਜਾਂਚ ਕਰ ਰਹੇ ਨੇ ਕਿ ਕਿੰਨੇ ਕੁ ਸਮੇਂ ਤੋਂ ਇਸ ਇਲਾਕੇ ਦਾ ਪਾਣੀ ਹੈ ਜਿਹੜਾ ਨਾ ਪੀਣ ਯੋਗ ਰਿਹਾ। ਮਹਿਲਾਵਾਂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ, ਪਾਣੀ ਕਿੰਨੇ ਕੁ ਦਿਨਾਂ ਤੋਂ ਖਰਾਬ ਹੋ ਰਿਹਾ ਤੇ ਹੁਣ ਟੈਂਕਰ ਦੇ ਰਾਹੀਂ ਪਾਣੀ ਭਰ ਰਹੇ ਹੋ?
टैंकर का पानी आ रहा है 5 दिन से।
5 ਦਿਨ?
हाँ।
ਪਾਣੀ ਪੂਰਾ ਹੋ ਰਿਹਾ ਜਾਂ ਫਿਰ ਨਹੀਂ ਹੋ ਰਿਹਾ ਪਾਣੀ ਠੀਕ? ਖੜੇ ਹੋ ਕੇ ਗੱਲ।
पूरा पूरा हो रहा है, पूरा हो रहा है पानी।
ਪਾਣੀ ਪੂਰਾ ਮਿਲ ਜਾਂਦਾ ਤੇ
हाँ, पूरा आता है पानी।
ਤੇ ਬਿਮਾਰ ਵੀ ਹੋਏ ਨੇ ਤੁਹਾਡੇ ਇੱਧਰ?
बीमार हो गए काफ़ी लोग, पूरी बिल्डिंग मेरी बीमार हो गई।
ਤੁਹਾਡੀ ਸਾਰੀ ਬਿਲਡਿੰਗ ਬਿਮਾਰ ਹੈ?
हाँ।
ਕਿਹੜੀਆਂ ਬਿਮਾਰੀਆਂ ਲੱਗ ਰਹੀਆਂ ਉਹਨਾਂ ਨੂੰ?
सारे लोग बीमार थे 6 फेस में। हाँ, भर्ती थे, दाखिल थे, दाखिल थे।
ਹੁਣ ਦਾਖਲ ਕਰੇ ਹੋਏ ਨੇ ਜਾਂ ਘਰਾਂ ਦੇ ਵਿੱਚ ਹੀ ਨੇ ਹਲੇ ਦਵਾਈ? ਹਾਂ, ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ?
मैं इधर ही रहता हूँ, पर आप अगर बोलना चाहते हो तो ये बोलो कि अगर जैसे किसी की बिल्डिंग में अगर दिक्कत आती, पहले बोलना चाहिए था, पहले बोलना चाहिए था।
ਹੂੰ ਹੂੰ
जब भी बच्चे बीमार पड़ जाते तब लोग बोलते हैं टैंकर आ गया, सारा कुछ आ गया, फिर वो उसका हल क्या है?
ਹੂੰ ਹੂੰ ਜਿਹੜੇ ਬਿਮਾਰ ਹੋ ਗਏ ਨਾ, ਪਾਣੀ ਦਾ ਹੁਣ ਹੱਲ ਹੋ ਰਿਹਾ?
हाँ जी, पहले हुण जैसे अगर कोई दवा डाल ली हुण, अब दवा पता नहीं हाले कदों ठीक होगा किते कदों नहीं होगा, पर पहले हुण दसना चाहिए, ये मकान मालिक ਨੂੰ पता होना चाहिए।
ਪਾਣੀ ਠੀਕ ਹੋ ਰਿਹਾ? ਪਾਣੀ ਠੀਕ ਹੋ ਰਿਹਾ ਹੁਣ? ਹੂੰ ਹੂੰ
हैं बच्चे साले किसी के स्वर्गवासी हो गए, कदे हो गए।
ਹੂੰ ਮੌਤਾਂ ਵੀ ਹੋਈਆਂ?
मैं मौत तो हुण दो बच्चे ने दसी जा रही है, मेरे को भी नहीं पता है।
ਕੋਈ ਹੋਈ ਆ ਮੌਤ ਕੋਈ? ਪਤਾ ਨਹੀਂ ਹੈਗਾ ਜਾਣੀ ਕਿ।
हाँ जी, पर ये गलत बात।
ਚਲੋ ਹੋਰ ਵੀ ਸਾਡੇ ਨਾਲ ਮਹਿਲਾਵਾਂ ਨੇ, ਪਾਣੀ ਭਰ ਰਹੇ ਹੋ, ਕਿੰਨੀ ਕੁ ਸਮੱਸਿਆ ਆ ਰਹੀ ਆ ਪਾਣੀ ਦੇ ਪੱਧਰ ਤੇ?
पानी वो नहीं आ रहा है, कचरा वाला पानी आ रहा है, पानी की दिक्कत है।
ਪਾਣੀ ਕਿੰਨਾ ਗੰਦਾ ਆ ਰਿਹਾ ਜਿਹੜਾ ਆ ਰਿਹਾ ਅੰਦਰ ਟੂਟੀਆਂ ਦੇ ਵਿੱਚ?
वो कचरा कचरा सा आ रहा है, काला काला सा।
ਕਾਲਾ ਪਾਣੀ ਆ ਰਿਹਾ, ਸੀਵਰੇਜ ਦਾ ਪਾਣੀ ਆ ਰਿਹਾ, ਬਿਮਾਰੀਆਂ ਲੱਗ ਰਹੀਆਂ ਨੇ ਲੋਕਾਂ ਨੂੰ।
हाँ हाँ हाँ, बहुत बीमारी फैल रहा है।
ਸਾਡੇ ਨਾਲ ਬਲਵਿੰਦਰ ਸਿੰਘ ਕੁੰਬੜਾ ਵੀ ਸਾਡੇ ਨਾਲ ਨੇ। ਪਾਣੀ ਦੀ ਬੜੀ ਸਮੱਸਿਆ ਆ ਗਈ ਕੁੰਬੜਿਆਂ ਦੇ ਵਿੱਚ, ਤਾਂ ਜਿੱਥੇ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਅੱਜ Mohali ਦਾ ਇਹ ਹਾਲ ਆ ਕਿ ਪੀਣ ਲਈ ਪਾਣੀ ਵੀ ਨਹੀਂ ਹੈ।
ਤੇ ਬਹੁਤ ਹੀ ਸਤਿਕਾਰਯੋਗ ਵੱਲੋਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਿਹੜੀ ਪਿੰਡ ਕੁੰਬੜਾ ਦੀ ਸਮੱਸਿਆ ਦੇਖਣ ਇੱਥੇ ਆਏ ਨੇ ਤੇ ਜਿਹੜੀ ਰਿਐਲਿਟੀ ਚੈੱਕ ਕਰਨ ਵਾਸਤੇ ਜ਼ੀਰੋ ਗਰਾਊਂਡ ਦੀ ਜਿਵੇਂ ਰਿਪੋਰਟ ਕਹਿ ਲੈਂਦੇ ਤੁਸੀਂ ਵੀ ਇੱਥੇ ਹਫਤਾ ਇੱਕ ਹੋ ਗਿਆ ਰੌਲਾ ਪੈਂਦੇ ਨੂੰ, ਦਸਤ ਦਾ ਹੈਜੇ ਦੀ ਬਿਮਾਰੀ ਫੈਲ ਕੇ ਦੋ ਬੱਚੇ, ਇੱਕ ਬੱਚਾ ਸ਼ਾਇਦ ਦੋ ਬੱਚੇ ਮਰੇ ਆ ਸ਼ਾਇਦ, ਪ੍ਰਵਾਸੀ ਮਜ਼ਦੂਰਾਂ ਦੇ ਨੇ ਉਹ। ਤੇ ਉਹਦੇ 'ਚ ਗੱਲ ਇਹ ਹੋ ਰਹੀ ਹੈ ਵੀ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਜਦੋਂ ਬੱਚਾ ਮਰ ਜਾਂਦਾ ਹੈ, ਉਹ ਹੋ ਜਾਂਦਾ, ਬਿਮਾਰੀ ਫੈਲ ਜਾਂਦੀ। ਅਸੀਂ ਪਹਿਲਾਂ ਬਹੁਤ ਵਾਰੀ ਨਗਰ ਨਿਗਮ Mohali ਨੂੰ, ਡਿਪਟੀ ਕਮਿਸ਼ਨਰ Mohali ਨੂੰ ਬਹੁਤ ਸਾਰੀਆਂ ਦਰਖਾਸਤਾਂ ਜਿਹੜੀਆਂ ਗੰਦਗੀ ਦੀਆਂ ਲਿਖ ਕੇ ਦੇ ਚੁੱਕੇ ਹਾਂ। ਹੁਣ ਤੁਹਾਨੂੰ ਸਾਰੇ ਪਿੰਡ 'ਚ ਅਸੀਂ ਘੁਮਾ ਕੇ ਦਿਖਾ ਵੀ ਦੇਵਾਂਗੇ ਵੀ ਪਿੰਡ ਦੀ ਹਾਲਤ ਕੀ ਹੋਈ ਹੈ। ਇੱਥੇ ਜਿਉਣਾ ਲੋਕਾਂ ਦਾ ਜਿਹੜਾ ਨਰਕਮਈ ਜ਼ਿੰਦਗੀ ਜਿਉ ਰਹੇ ਨੇ।
ਹੁਣ ਜਿਹੜਾ ਪਾਣੀ ਆ, ਪਾਣੀ ਸੀਵਰੇਜ ਦੇ ਵਿੱਚ ਮਿਕਸ ਹੋ ਕੇ ਆ ਰਿਹਾ ਘਰਾਂ ਦੇ ਵਿੱਚ, ਤਾਂ ਹੀ ਲੋਕਾਂ ਨੂੰ ਡਾਇਰੀਆ ਹੈਜਾ ਹੋਇਆ।
ਐਸੇ ਤਰ੍ਹਾਂ ਗੱਲ ਇਹ ਹੈ ਵੀ ਜਿਹੜੀ ਸੀਵਰੇਜ ਹੈ ਉਹ ਤਕਰੀਬਨ 2007 ਤੋਂ ਪਹਿਲਾਂ ਪਈ ਵੀ ਹੈ, ਉਹ ਸਿਰਫ 5000 ਦੀ ਆਬਾਦੀ ਨਾਲ ਉਸ ਆਪਣੇ ਪਿੰਡ ਦੀ ਪੰਚਾਇਤ ਨੇ ਸੀਵਰੇਜ ਪਾਈ ਤੀ। ਹੁਣ ਜਿਹੜੀ ਆਬਾਦੀ ਹੈ ਪਿੰਡ ਦੀ 40-50 ਹਜ਼ਾਰ ਦੇ ਨੇੜੇ ਹੋ ਗਈ ਹੋਊਗੀ। ਉਸੇ ਸੀਵਰੇਜ ਨਾਲ ਜਦੋਂ ਨਾਲੇ ਜਿਹੜੇ ਹੈ ਓਵਰਫਲੋ ਚੱਲਦੇ ਆ, ਜਗ੍ਹਾ ਜਗ੍ਹਾ ਬਾਰ-ਬਾਰ ਸਫਾਈ ਕਰਨੀ, ਛੋਟੇ ਪਾਈਪ ਪਾਣੇ ਕਰਕੇ ਇੰਨੀ ਆਬਾਦੀ ਸਾਂਭਦੀ ਨਹੀਂ ਹੈ। ਹਰ ਇੱਕ ਵਿਅਕਤੀ ਨੇ, ਕਿਸੇ ਨੇ 50 ਕਮਰੇ, ਕਿਸੇ ਨੇ 40, ਜਿਹੜੇ ਪੀਜੀ ਵਾਲੇ ਆ ਉਹ ਬਾਹਰ ਰਹਿ ਰਹੇ ਆ ਤਕਰੀਬਨ ਲੋਕ ਬਾਹਰ ਬਾਹਰ ਰਹਿੰਦੇ ਹੋਏ ਕਿਰਾਏਦਾਰਾਂ ਨੂੰ ਇੱਥੇ ਛੱਡ ਕੇ ਚਲੇ ਜਾਂਦੇ ਆ। ਰੱਬ ਆਸਰਾ ਜਿਹੜਾ ਕਿਰਾਏਦਾਰ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਗਰੀਬੀ ਦੇ ਮਾਰੇ ਲੋਕ ਇੱਕ ਇੱਕ ਕਮਰੇ 'ਚ 4-4 5-5 ਵਿਅਕਤੀ ਬੈਠੇ, ਜਦ ਕਿ ਆਬਾਦੀ ਬਹੁਤ ਵੱਧ ਗਈ, ਜਿਸ ਕੀ ਪਾਣੀ ਕੀ ਜਿਹੜੀ ਹੈ ਗੰਧਲੀ ਹੈ, ਜਿਹੜਾ ਮਿਕਸ ਹੋ ਗਿਆ ਸੀਵਰੇਜ ਵਾਲਾ ਪਾਣੀ ਜਿਹੜਾ ਵਾਟਰ ਸਪਲਾਈ 'ਚ ਕਿਤੇ ਨਾ ਕਿਤੇ ਮਿਕਸ ਹੁੰਦਾ ਹੋਊਗਾ। ਇਸ ਮਹੱਲਾ ਜਿਹੜਾ ਵਾਰਡ ਨੰਬਰ ਇਹ ਗੱਲ 26 ਦੀ ਕਰ ਲਈਏ, ਇਸ 'ਚ ਜਿਹੜੀ ਪੂਰੀ ਜਿਹੜੀ ਹੈ ਮਿਕਸ ਹੈ ਪਾਣੀ ਹੋਇਆ ਵਾ। ਇੱਥੇ ਬਹੁਤ ਦਿਨ ਦੇ ਰੌਲਾ ਪੈ ਰਿਹਾ। ਹੁਣ ਡੀਸੀ ਮੋਹਾਲੀ ਵੀ ਆਈ, ਐਸਡੀਐਮ ਮੋਹਾਲੀ ਵੀ ਆਈ, ਹੋਰ ਵੀ ਬਹੁਤ ਸਾਰੇ ਜਿਹੜੇ ਆ ਰਹੇ ਨੇ।
ਨਹੀਂ, ਜਦੋਂ ਜਦੋਂ ਬਿਮਾਰੀਆਂ ਫੈਲ ਗਈਆਂ, ਜਦੋਂ ਲੋਕ ਬਿਮਾਰ ਹੋ ਗਏ, ਫਿਰ ਉਦੋਂ ਹੀ ਕਿਉਂ ਪਤਾ ਚੱਲਦਾ? ਕਾਰਨ ਕੀ ਹੈ? ਕਿਉਂ ਨਹੀਂ ਪਹਿਲਾਂ ਕਿਉਂ ਨਹੀਂ ਹੁੰਦਾ?
ਇਹ ਸਿਰਫ ਤਾਂ ਸਿਰਫ ਮੱਲਮ ਪੱਟੀ ਹੈ, ਅਸਲੀਅਤ ਅੱਜ ਵੀ ਨਹੀਂ ਹੈਗੀ। ਜੇ ਅਸਲੀਅਤ ਦੇਖੀਏ ਤੁਸੀਂ ਦੂਜੇ ਪਾਸੇ, ਇਹ ਗਲੀਆਂ ਨੂੰ ਛੱਡ ਕੇ ਦੂਜੇ ਪਾਸੇ ਨਾ ਡਾਕਟਰ ਜਾ ਰਹੇ ਨਾ ਸਫਾਈ ਵਾਲੇ ਜਾ ਰਹੇ। ਅਸੀਂ ਕਿਹਾ ਵੀ ਜੇ ਬਿਮਾਰੀ ਇਹ ਗਲੀਆਂ 'ਚ ਫੈਲੀ, ਦੂਜੇ ਪਾਸੇ ਕਿਹੜਾ ਨਹੀਂ ਫਿਰ ਬਿਮਾਰੀ ਫੈਲਦੀ? ਉਧਰ ਵੀ ਤਾਂ ਇਹੀ ਲੋਕ ਰਹਿ ਰਹੇ, ਕੁੰਬੜੇ ਪਿੰਡ ਵਾਸੀ ਰਹਿ ਰਹੇ ਜਾਂ ਪ੍ਰਵਾਸੀ ਮਜ਼ਦੂਰ ਰਹਿ ਰਹੇ। ਅਸਲੋਂ ਪਰਮਾਤਮਾ ਦਾ ਤਾਂ ਜੀਵ ਜੰਤ ਤਾਂ ਸਾਰਾ ਇੱਕ ਹੈ, ਜਾਨ ਤਾਂ ਇੱਕ ਹੈ ਸਾਰਿਆਂ 'ਚ। ਇਹ ਨਹੀਂ ਅਸੀਂ ਕਹਿੰਦੇ ਵੀ ਪ੍ਰਵਾਸੀ ਮਜ਼ਦੂਰ ਰਹਿ ਰਹੇ, ਪਰ ਸਾਰੇ ਵਿੱਚ ਜਾਨ ਇੱਕ ਹੈਗੀ। ਇਹਨਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਉਣਾ ਚਾਹੀਦਾ, ਸਾਫ਼ ਸੁਥਰਾ ਰਹਿਣਾ, ਸਾਫ਼ ਸਫਾਈ ਚਾਹੀਦੀ ਤਾਂ ਕਿ ਲੋਕ ਬਿਮਾਰੀਆਂ ਤੋਂ ਬਚੇ ਰਹਿਣ।
ਸਾਡੇ ਨਾਲ ਹੋਰ ਵੀ ਲੋਕ ਨੇ। ਕਿੰਨਾ ਕੁ ਪਾਣੀ ਗੰਧਲਾ ਆ ਰਿਹਾ, ਕਿੰਨੀਆਂ ਕੁ ਬਿਮਾਰੀਆਂ ਲੱਗ ਰਹੀਆਂ ਨੇ?
सर ऐसा ना, मेरा के तीन लड़की, एक लड़का बीमार हो गया था, मैं 6 में ले गया था, 5 दिन भर्ती था मैं, 5 दिन भर्ती था, उल्टी टटी हुई थी।
ਹੂੰ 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 ਓਕੇ।
एक लड़की का मेरा 5 बोतल चला, एक लड़की का 25 बोतल चला। अभी बच्चे मेरा ठीक है, लेकिन
ਪਾਣੀ ਕਿੰਨਾ ਕੁ ਖਰਾਬ ਆ ਰਿਹਾ? ਪਾਣੀ ਗੰਧਲਾ ਆ ਰਿਹਾ, ਬਿਲਕੁਲ ਕਾਲਾ ਪਾਣੀ ਆ ਰਿਹਾ।
सर ये नहीं बता सकते, मैं टूटी पानी में मैं चलाता हूँ, टूटी पानी चलाता हूँ, बच्चे पीते हैं, बीमार पड़ गए थे, बीमार।
ਬਿਮਾਰ ਪਰ ਹੁਣ ਟੈਂਕਰ ਦੇ ਨਾਲ ਹੀ ਪਾਣੀ ਪੀਂਦੇ ਹੁਣ?
अभी मैं टैंकर पानी पी रहा हूँ, अभी टैंकर पानी पी रहा हूँ सर।
ਇਹ ਜਿਹੜਾ ਪਾਣੀ ਖਰਾਬ ਆ, ਕਿੰਨੇ ਕੁ ਸਮੇਂ ਤੋਂ ਪਾਣੀ ਖਰਾਬ ਆ? ਹੁਣ ਖਰਾਬ ਹੋਇਆ ਜਾਂ ਕਾਫੀ ਸਮੇਂ ਤੋਂ ਖਰਾਬ ਹੈ ਇਸ ਤਰ੍ਹਾਂ?
सर ये तो हफ्ता हो गया, हफ्ते की बात बता रहा हूँ मैं आपको। हाँ जी, हाँ जी, हफ्ते की बात बता रहा हूँ। ठीक है ना, मेरे बच्चे 4-5 भी बीमार हो गए, 6 फेज में हफ्ता दिन में भर्ती रहे।
ਤੁਹਾਡਾ ਵੀ ਕੋਈ ਬੱਚਾ ਬਿਮਾਰ ਹੋਇਆ?
हमारे तो नहीं हुआ है, मगर हमारे पड़ोस में काफ़ी बच्चे बीमार हो गए।
ਪਾਣੀ ਕਿੰਨਾ ਕੁ ਖਰਾਬ ਹੈ ਇੱਥੇ?
खराब आता, एकदम पीला पानी आता है, सिकवर के जैसा।
ਤੋਂ ਫਿਰ ਸੀਵਰੇਜ ਦੇ ਨਾਲ ਮਿਕਸ ਹੋ ਕੇ ਪਾਣੀ ਆ ਰਿਹਾ?
ऐसे ही लगता है कि चिकना चिकना पानी लगता है। पानी जब आता है ना चिकना।
ਕਿੰਨੇ ਕੁ ਸਮੇਂ ਤੋਂ ਆ ਰਿਹਾ ਇਹ ਪਾਣੀ?
काफ़ी दिन से आ रहा है, का मतलब 2-3 महीना चार हो गए, 2-3 महीना, 2-3 महीना।
ਮਹੀਨਾ, 2 ਮਹੀਨਾ, 15 20 ਦਿਨ। ਹੁਣ ਫਿਰ ਟੈਂਕਰ ਦੇ ਨਾਲ ਪਾਣੀ ਭਰਨ ਕਿੰਨੇ ਟੈਂਕਰ ਆਉਂਦੇ ਨੇ ਦਿਨ ਦੇ ਵਿੱਚ?
सही है। टैंकर हैं,
ਕਿੰਨੇ ਟੈਂਕਰ ਆ ਜਾਂਦੇ ਨੇ?
टैंकर आए हुए हैं 50-60, कितने हैं,
ਕਿੰਨੇ ਆ ਜਾਂਦੇ ਨੇ? ਕਿੰਨੇ ਰੋਜ਼ ਕਿੰਨੇ ਆਉਂਦੇ ਨੇ ਟੈਂਕਰ?
रोज आते हैं सर,
रोज आते हैं 2-3 ठो।
ਦੋ ਤਿੰਨ ਟੈਂਕਰ ਆ ਜਾਂਦੇ।
हाँ
रोज आते।
ਗੁਜ਼ਾਰਾ ਹੋ ਜਾਂਦਾ ਉਹਨੇ ਕੁ ਪਾਣੀ ਨਾਲ?
हाँ, हो जाता है।
ਸਰ ਜਾਂਦਾ।
हाँ
ਪਰ ਜਿਸ ਤਰ੍ਹਾਂ ਪਹਿਲਾਂ ਖੁੱਲ੍ਹ ਕੇ ਵਰਤਦੇ ਪਾਣੀ, ਉਹ ਖੁੱਲ੍ਹ ਕੇ ਨਹੀਂ ਵਰਤ ਸਕਦੇ ਹੁਣ, ਲੋੜ ਮੁਤਾਬਕ ਵਰਤਣਾ ਪੈਂਦਾ।
हाँ, वो तो है ही है, खुल के कहाँ भरते मिलता, कपड़े के पानी नहीं ज़्यादा।
ਤੁਸੀਂ ਵੀ ਇਸ ਇਲਾਕੇ 'ਚ ਰਹਿੰਦੇ ਹੋ, ਕਿੰਨਾ ਕੁ ਪਾਣੀ ਖਰਾਬ ਹੈ?
ਪਾਣੀ ਤਾਂ ਬਹੁਤ ਖਰਾਬ ਹੈ ਵੀਰੇ।
ਬਿਮਾਰੀਆਂ ਕਿਹੜੀਆਂ ਕਿਹੜੀਆਂ ਲੱਗ ਰਹੀਆਂ ਨੇ ਫਿਰ?
ਬਿਮਾਰੀਆਂ ਇੱਧਰ ਜ਼ਿਆਦਾ ਵੀਰ, ਬੁਰਾ ਹਾਲ ਹੈ ਗਲੀ 'ਚ। ਦੋ ਤਿੰਨ ਤਾਂ ਮੌਤਾਂ ਹੋ ਲਈਆਂ ਮੇਰੇ ਖਿਆਲ ਨਾਲ, ਦੋ ਤਿੰਨ ਹੋ ਲਈਆਂ।
ਅੱਛਾ, ਦੋ ਤਿੰਨ ਹੋਈਆਂ ਨੇ ਮੌਤਾਂ।
ਬਾਕੀ ਪੀਜੀਆਂ ਵਗੈਰਾ ਗੰਦ ਬਹੁਤ ਪਿਆ ਵਾ, ਨਾ ਕੋਈ ਆਉਂਦਾ ਪੀਜੀ।
ਸਾਫ ਸਫਾਈ ਵਾਲਾ ਇੱਥੇ ਆਉਂਦਾ ਨਹੀਂ ਕੋਈ ਸਾਫ ਸਫਾਈ ਕਰਨ? ਜਿਸ ਤਰ੍ਹਾਂ ਢੇਰ ਢੂਰ ਲੱਗੇ ਹੋਏ ਨੇ, ਨਾਲੇ ਨੂਲੇ ਭਰੇ ਹੋਏ ਨੇ।
ਐਹੀਂ ਉੱਧਰ ਆ ਗਲੀ ਨਹੀਂ ਬਣੀ, ਕਿੰਨੇ ਸਾਲ ਹੋ ਗਏ, ਆ ਗਲੀ ਐਹੀਂ ਪਈ ਹੈ ਜਿੱਦੀ, ਬਹੁਤ ਦੇਰ ਹੋ ਗਈ ਇਹਨੂੰ ਗਲੀ ਨਾਲ ਕੋਈ ਨਹੀਂ ਬਣਾਉਂਦਾ, ਬਾਕੀ ਸਾਰੀਆਂ ਬਣ ਗਈਆਂ।
तो यही कहता हूँ सर, आप ये बताओ कि मतलब जैसे हम लोग किराया देते हैं, उसको प्रॉपर देते हैं, तो उसका मालिक का जो किराएदार होता है, मालिक लेता है किराया, उसका कुछ हल तो होना चाहिए ना।
ਨਹੀਂ, ਤੁਸੀਂ ਪੁੱਛਦੇ ਨਹੀਂ ਮਾਲਕ ਨੂੰ ਆਪਦੇ ਨੂੰ ਫਿਰ?
ਮਾਲਿਕ ਸੁਣਤਾ ਹੀ ਨਹੀਂ ਹੈ ਨਾ। ਮਾਲਿਕ ਕਦੇ ਕੈਨੇਡਾ ਰਹਿੰਦਾ, ਕਦੇ ਉੱਤੇ ਰਹਿੰਦਾ, ਕਦੇ ਕੁਝ ਕਹੀਂ ਰਹਿੰਦਾ ਹੈ। ਕਿਰਾਇਆ ਲੈਣ ਤੋਂ ਦੂਜੇ ਬੰਦੇ ਬੜੇ ਹੁੰਦੇ ਆ, ਵਕੀਲ ਹੁੰਦੇ ਆ, ਚੌਕੀਦਾਰ ਹੁੰਦੇ ਆ, ਉਹ ਹੁੰਦੇ ਆ ਕਿਰਾਇਆ ਲੈਣ।
ਕਿਰਾਇਆ ਹੁਣ ਉਹ ਲੈਣੇ ਆਉਂਦੇ ਆ।
ਤਾਂ ਕੁੰਬੜਾ ਦੇ ਵਿੱਚ ਅਸੀਂ ਮੌਜੂਦ ਸੀ। ਕੁੰਬੜਾ ਇਲਾਕੇ ਦਾ ਪਾਣੀ ਕਾਫੀ ਖਰਾਬ ਆ, ਨਾ ਪੀਣ ਯੋਗ ਆ, ਤਾਂ ਲੋਕਾਂ ਨੂੰ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਹੁਣ ਨਗਰ ਨਿਗਮ ਥੋੜਾ ਜਿਹਾ ਜਾਗਿਆ ਏ, ਪਾਣੀ ਇਹਨਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਟੈਂਕਰ ਦੇ ਜ਼ਰੀਏ, ਭਾਵੇਂ ਕਿ ਇਹ ਕਿਹਾ ਜਾ ਰਿਹਾ ਕਿ ਗਰਾਊਂਡ ਪੱਧਰ ਤੇ ਕੋਈ ਉਹ ਪ੍ਰਬੰਧ ਨਹੀਂ ਕੀਤੇ ਜਾ ਰਹੇ, ਉਹ ਸਫਾਈ ਨਹੀਂ ਕੀਤੀ ਜਾ ਰਹੀ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਮੋਹਾਲੀ।